ਪੁੱਤਾਂ। ਤਹਿਸੀਲਦਾਰ ਪਟਵਾਰੀ ਕੋਲੋਂ ਕਰਵਾ ਲਈਆਂ ਤਕਸੀਮਾਂ ਪੁੱਤਾਂ। ਮਾਪਿਆਂ ਦੇ ਹੋਏ ਜ਼ਖਮ ਜੋ ਦਿਲ ਤੇ, ਕੌਣ ਡੂੰਘਾਈਆਂ ਨੂੰ ਨਾਪੂ। ਸਭ ਕੁਝ ਵੰਡ ਲਿਆ ਪਿਆਰੇ ਪੁੱਤਰਾਂ, ਕਿਵੇਂ ਵੰਡਣਗੇ ਬੇਬੇ ਬਾਪੂ, ਕਿਵੇਂ ਵੰਡਣਗੇ ਬੇਬੇ ਬਾਪੂ। ਹੋ ਤੋਲ ਕੇ ਤੱਕੜੀ ਭਾਂਡੇ ਵੰਡ ਲਏ, ਵੰਡ ਲਿਆ ਸੋਨਾ ਚਾਂਦੀ। ਇੱਕ ਦੇ ਹਿੱਸੇ ਮਾਂ ਦੀ ਆ ਗਈ, ਸੱਗੀ ਨਾਲ ਪਰਾਂਦੀ। ਸੰਦੂਕ ਬੇਬੇ ਦਾ ਬੇਬੇ ਤਾਈਂ, ਸੁੰਨਾ ਸੁੰਨਾ ਅੱਜ ਜਾਪੂ। ਸਭ ਕੁਝ ਵੰਡ ਲਿਆ ਪਿਆਰੇ ਪੁੱਤਰਾਂ, ਕਿਵੇਂ ਵੰਡਣਗੇ ਬੇਬੇ ਬਾਪੂ। ਸਖਤ ਮਿਹਨਤਾਂ ਕਰਕੇ ਜਿਨ੍ਹਾਂ ਪਾਲੇ ਅਤੇ ਪੜ੍ਹਾਏ, ਓਹੀਓ ਪੁੱਤਰ ਮਾਪਿਆਂ ਤਾਈਂ ਸਾਂਭਣ ਤੋਂ ਘਬਰਾਏ। ਆਪਣੇ ਹੋਣ ਬਿਗਾਨੇ ਜਦ ਪਰ, ਕੌਣ ਕਿਸੇ ਨੂੰ ਕੀ ਆਖੂ। ਸਭ ਕੁਝ ਵੰਡ ਲਿਆ ਪਿਆਰੇ ਪੁੱਤਰਾਂ, ਕਿਵੇਂ ਵੰਡਣਗੇ ਬੇਬੇ ਬਾਪੂ। ਹੁਸਨ ਜਵਾਨੀ ਮਾਪੇ ਤਿੰਨ ਰੰਗ ਗਏ ਨਾ ਵਾਪਸ ਆਉਂਦੇ। ਘਰ ਵਿੱਚ ਗੰਗਾ ਵਗਦੀ ਛੱਡ ਕੇ ਲੋਕ ਤੀਰਥੀਂ ਭੌਂਦੇ। ਗਿੱਲ ਮਲਕੀਤ ਭੱਠਲਾਂ ਵਾਲਾ ਕਦੇ ਨਾ ਝੂਠੀ ਗੱਲ ਛਾਪੂ। ਸਭ ਕੁਝ ਵੰਡ ਲਿਆ ਪਿਆਰੇ ਪੁੱਤਰਾਂ, ਕਿਵੇਂ ਵੰਡਣਗੇ ਬੇਬੇ ਬਾਪੂ। ਕਿਵੇਂ